ਕੈਨੇਡਾ ਨੇ ਪਹਿਲੇ ਹੀ ਬਹੁਤ ਜ਼ਿਆਦਾ ਝਟਕੇ ਦਿੱਤੇ ਸੀ, ਲੇਕਿਨ ਹੁਣ ਜਿਹੜੀ ਕੱਲ੍ਹ ਦੀ ਜਿਹੜੀ ਨਿਊਜ਼ ਆਈ ਹੈ ਤੇ ਉਹਦੇ ਵਿੱਚ ਬਹੁਤ ਵੱਡਾ ਝਟਕਾ ਹੈ ਜਿਹੜਾ ਪੰਜਾਬੀ ਸਟੂਡੈਂਟਸ ਵਾਸਤੇ। ਉਹ ਇਹ ਹੈਗਾ ਕਿ ਜਿਹੜਾ ਹੁਣ ਪੋਸਟ ਸਟੱਡੀ ਵਰਕ ਪਰਮਿਟ ਆ, ਜਿਹੜਾ 3 ਸਾਲ ਦਾ ਮਿਲਦਾ ਸੀ ਗਵਰਨਮੈਂਟ ਕਾਲਜਿਸ ਦੇ ਵਿੱਚ ਵੀ, ਉਹਦੇ ਵਿੱਚ ਕਾਫੀ ਐਸੇ ਕੋਰਸਿਸ ਹੋਣਗੇ ਜਿੱਥੇ ਉਹ ਵੀ ਨਹੀਂ ਮਿਲਣ ਵਾਲਾ। So that is a big change. ਦੂਜਾ ਚੇਂਜ ਇਹ ਆਇਆ ਹੈ ਕਿ ਜਿਹੜੇ ਸਪਾਊਸ ਜਾਂਦੇ ਸੀ, ਜਿਹੜੇ ਮਾਸਟਰ ਡਿਗਰੀ ਦੇ ਉੱਤੇ ਅਲਾਉਡ ਸੀ, ਹੁਣ ਮਿਨੀਮਮ ਜਿਹੜੀ ਉਹਨਾਂ ਨੇ ਕਰ ਦਿੱਤਾ ਕਿ that 2 years of study is compulsory. ਜੇ ਤੁਹਾਡੀ 2 ਸਾਲ ਦੀ ਮਾਸਟਰ ਡਿਗਰੀ ਹੈ ਤੇ ਫਿਰ ਤੇ ਤੁਹਾਡਾ ਸਪਾਊਸ ਨਾਲ ਜਾ ਸਕਦਾ ਹੈ, ਲੇਕਿਨ ਜੇ ਤੁਹਾਡਾ ਕੋਰਸ ਹੈਗਾ 16 ਮਹੀਨਿਆਂ ਦਾ ਜਾਂ ਉਸ ਤੋਂ ਘੱਟ ਦਾ, ਉਹਦੇ ਵਿੱਚ ਸਪਾਊਸ ਅਲਾਉਡ ਨਹੀਂ ਹੈ। That is another big change by the Canadian government.
ਤੇ ਸਰ, ਜਿਹੜੀ ਨਵੀਂ ਗਾਈਡਲਾਈਨਸ ਹੈ ਕੱਲ੍ਹ ਤੋਂ ਲਾਗੂ ਹੋ ਜਾਣਗੀ, ਜਿਹੜੇ ਬੱਚੇ ਆਲਰੇਡੀ ਪੜ੍ਹ ਰਹੇ ਆ ਉੱਥੇ, ਡਿਪਲੋਮਾ ਹੋਲਡਰ ਵਾਸਤੇ ਗਏ ਨੇ, ਉਹਨਾਂ ਦੇ ਵੀ ਨਵੀਂ ਗਾਈਡਲਾਈਨਸ ਜਾ ਰਹੀ ਹੋ ਕਿ ਜਿਹੜੇ ਬੱਚੇ ਨਵੇਂ ਜਾਣਗੇ?
ਜਿਹੜੇ ਬੱਚੇ ਉੱਥੇ ਹੈਗੇ ਆ, ਉਹਨਾਂ ਵਾਸਤੇ ਵੀ ਬਹੁਤ ਜ਼ਿਆਦਾ ਮੁਸ਼ਕਿਲ ਹੋਣ ਵਾਲੀ ਹੈ। ਉਹਨਾਂ ਨੂੰ ਹੁਣ ਸਾਡੇ ਵੱਲੋਂ ਇਹ ਸਲਾਹ ਦਿੱਤੀ ਜਾ ਰਹੀ ਹੈ ਕਿ ਫ੍ਰੈਂਚ ਦਾ ਜਿਹੜਾ ਕੋਰਸ ਹੈਗਾ ਉਹ ਕੀਤਾ ਜਾਵੇ ਉੱਥੇ, ਤਾਂ ਕਿ ਜਿਹੜੀ ਫ੍ਰੈਂਚ ਦੀ ਜਿਹੜੀ ਐਡਵਾਂਟੇਜ ਹੈ, ਚਾਹੇ ਉਹ ਵਰਕ ਵੀਜ਼ਾ ਵਾਸਤੇ ਜਾਂ ਅੱਗੇ ਜਾ ਕੇ PR ਵਾਸਤੇ ਵੀ, ਉਹ ਬਹੁਤ ਜ਼ਿਆਦਾ ਫਾਇਦੇਮੰਦ ਉਹਨਾਂ ਵਾਸਤੇ ਹੋਣ ਵਾਲੀ ਹੈ।
ਸਰ, ਪੰਜਾਬੀ ਦਾ ਲਗਾਤਾਰ ਰੁਝਾਨ ਆਸਟ੍ਰੇਲੀਆ, ਕੈਨੇਡਾ ਹੁੰਦਾ ਸੀਗਾ, ਪਰ ਹੁਣ ਲਗਾਤਾਰ ਗਾਈਡਲਾਈਨਸ ਨਵੀਂ ਆ ਰਹੀ ਹੈ, ਸਟ੍ਰਿਕਟ ਹੁੰਦੇ ਜਾ ਰਹੇ ਨੇ। ਹੁਣ ਸਰ, ਬੱਚੇ ਕਿੱਥੇ ਮੂਵ ਹੋਣ ਨੂੰ ਜ਼ਿਆਦਾ ਇਨਕੁਆਇਰੀ ਸਾਰੀ?
ਜ਼ਿਆਦਾਤਰ ਸਟੂਡੈਂਟ ਜਿਹੜੇ ਆ ਹੁਣ ਯੂਰਪ ਵਾਲੀ ਸਾਈਡ ਤੇ ਜ਼ਿਆਦਾ ਮੂਵ ਹੋਣਾ ਚਾਹੁੰਦੇ ਹੈ। ਆਸਟ੍ਰੇਲੀਆ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਵੀਜ਼ਾ ਬਹੁਤ ਜ਼ਿਆਦਾ ਰੈਸਟ੍ਰਿਕਟਡ ਰਿਹਾ ਇੱਕ ਸਾਲ ਤੋਂ। ਜੇ ਮੈਂ US ਦੀ ਵੀ ਗੱਲ ਕਰਾਂ ਤੇ ਵੀਜ਼ਾ ਸਕਸੈਸ ਰੇਟ ਹਾਈ ਨਹੀਂ ਹੈਗਾ, that is, visa success rate is very low. Europe ਦੇ ਵਿੱਚ ਕਾਫੀ ਐਸੀ ਕੰਟਰੀਜ਼ ਹੈਗੀਆਂ ਜਿੱਥੇ ਆਸਾਨੀ ਦੇ ਨਾਲ ਵੀਜ਼ਾ ਵੀ ਮਿਲ ਜਾਂਦਾ ਹੈ ਤੇ ਉਹਨਾਂ ਦਾ ਜਿਹੜਾ ਘੱਟ ਖਰਚੇ ਦੇ ਵਿੱਚ ਉਹਨਾਂ ਦਾ ਸਾਰਾ ਦਾ ਸਾਰਾ ਪ੍ਰਬੰਧ ਹੋ ਜਾਂਦਾ ਵੀਜ਼ਾ ਦਾ ਤੇ ਸਟੱਡੀ ਦਾ।
ਸਰ, ਬੱਚਿਆਂ ਦਾ ਜਦੋਂ ਨਵੀਂ ਗਾਈਡਲਾਈਨ ਆਈ ਹੈ, ਬੱਚਿਆਂ ਦਾ ਕਿੰਨਾ ਕੁ ਮਨ ਤੇ ਹੋਇਆ ਵਾ, ਘਬਰਾਏ ਹੋਏ ਆ?
ਘਬਰਾਏ ਹੋਏ ਨੇ ਸਰ ਬੱਚੇ?
ਇਹ ਹੁਣ ਜਿਹੜੀ ਰੀਸੈਂਟ ਨਿਊਜ਼ ਹੈ, ਉਹਦੇ ਵਾਸਤੇ ਜਿਹੜੇ ਸਟੂਡੈਂਟ ਹੈ ਬਹੁਤ ਜ਼ਿਆਦਾ ਸ਼ੌਕਡ ਹਨ, ਜਿਨ੍ਹਾਂ ਦਾ ਸੁਪਨਾ ਸੀ ਕੈਨੇਡਾ ਜਾ ਕੇ ਪੜ੍ਹਨਾ ਤੇ ਉੱਥੇ ਜਾ ਕੇ ਸੈਟਲ ਹੋਣਾ, ਉਹਨੂੰ ਜਿਹੜਾ ਸੁਪਨਾ ਹੈਗਾ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਦੂਰ ਲੱਗ ਰਿਹਾ। ਤੇ ਇਸ ਕਰਕੇ ਅਸੀਂ ਇਹ ਵੀ ਦੇਖ ਰਹੇ ਹਾਂ ਕਿ ਇੱਥੇ ਵੀ ਪੰਜਾਬ ਦੇ ਵਿੱਚ ਜਾਂ ਦੂਸਰੇ ਸਟੇਟਸ ਦੇ ਵਿੱਚ ਜਿਹੜੀ ਐਡਮਿਸ਼ਨਸ ਬਹੁਤ ਜ਼ਿਆਦਾ ਵੱਧ ਚੁੱਕੀਆਂ ਤੇ ਜਾਣ ਵਾਲਿਆਂ ਦੀ ਗਿਣਤੀ ਬਹੁਤ ਜ਼ਿਆਦਾ ਘੱਟ ਚੁੱਕੀ ਹੈ।
ਸਰ, ਕਾਰਨ ਕੀ ਸਮਝਦੇ? ਕਿਉਂਕਿ ਆਸਟ੍ਰੇਲੀਆ ਤੇ ਕੈਨੇਡਾ ਫਸਟ ਪ੍ਰੈਫਰੈਂਸ ਹੁੰਦੇ ਪੰਜਾਬ ਦੇ, ਪਰ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਗਾਈਡਲਾਈਨਸ ਕਾਫੀ ਸਟ੍ਰਿਕਟ ਹੁੰਦੀ ਜਾ ਰਹੀ ਹੈ। ਮੁੱਖ ਕਾਰਨ ਕੀ ਸਮਝ ਸਕਦੇ? ਕਿਉਂਕਿ ਮੇਨ ਜਿਹੜੇ ਪੰਜਾਬੀ ਹੈ, ਕਿਉਂਕਿ ਜੇ ਉਹਨਾਂ ਦੀ ਇਕਨੋਮੀ ਵੀ ਹੋਵੇ ਤੇ ਉਹ ਪੰਜਾਬੀ ਦੇ ਕਰਕੇ ਚੱਲਦੀ, ਕਿਉਂਕਿ ਵੱਡੀ ਤਾਦਾਦ ਸਟੂਡੈਂਟ ਉੱਥੇ ਪੜ੍ਹਦੇ ਸੀ।
ਜੇ ਮੈਂ ਆਸਟ੍ਰੇਲੀਆ ਦੀ ਗੱਲ ਕਰਾਂ ਤੇ ਆਸਟ੍ਰੇਲੀਆ ਦੀ ਗਾਈਡਲਾਈਨਸ ਦੇ ਅਕੋਰਡਿੰਗ ਉਹਨਾਂ ਦੀ ਜਿਹੜੀ ਰਿਕੁਆਇਰਮੈਂਟ ਹੈਗੀ ਹੈ ਡਾਕੂਮੈਂਟਸ ਦੀ, ਉਹ ਸਾਡੇ ਜਿਹੜੇ ਪੰਜਾਬੀ ਭਰਾ ਪੂਰੀ ਨਹੀਂ ਕਰ ਪਾਉਂਦੇ। ਜੇ ਮੈਂ ਇਨਕਮ ਟੈਕਸ ਰਿਟਰਨ ਦੀ ਗੱਲ ਕਰਾਂ ਤੇ ਜਿਹੜੀ ਉਹਨਾਂ ਨੂੰ ਰਿਕੁਆਇਰਮੈਂਟ ਹੈ, ਘੱਟ ਤੋਂ ਘੱਟ 15 ਲੱਖ ਫੈਮਿਲੀ ਇਨਕਮ ਹੋਣੀ ਚਾਹੀਦੀ ਹੈ ਅਕੋਰਡਿੰਗ ਟੂ ਆਸਟ੍ਰੇਲੀਅਨ ਗਾਈਡਲਾਈਨਸ, ਲੇਕਿਨ ਉਹ ਸਾਡੇ ਇੱਥੇ ਪੂਰੀ ਨਹੀਂ ਹੁੰਦੀ ਤੇ ਜਿਸ ਕਰਕੇ ਵੀਜ਼ਾ ਦੀ ਜਿਹੜੀ ਗ੍ਰਾਂਟ ਹੈਗੀ ਆ, ਉਹ that is very very tough. And then second is the funds. Australian government ਜਿਹੜੀ ਹੈ ਫੰਡਸ ਜਿਹੜੀ ਹੈ ਮੰਗਦੀ ਹੈ ਤੁਹਾਡੇ ਅਕਾਊਂਟ ਦੇ ਵਿੱਚ, ਜੇ ਉਹ ਵੀ ਫੰਡਸ ਤੁਹਾਡੇ ਕੋਲ ਪੁਰਾਣੇ ਨਹੀਂ ਹੈ ਜਾਂ ਤੁਸੀਂ ਨਹੀਂ ਸ਼ੋਅ ਕਰ ਸਕਦੇ ਤੇ ਵੀਜ਼ਾ ਨਹੀਂ ਮਿਲਣ ਵਾਲਾ।